ਲੌਜੀ ਰਾਜਾ ਵੜਿੰਗ ਦੇ ਤੱਤੇ ਬਿਆਨ ਸਾਹਮਣੇ ਆਏ ਨੇ ਜਿਸ ਨੇ ਸਿਆਸਤ ਦੇ ਵਿੱਚ ਹਲਚਲ ਮਚਾ ਕੇ ਰੱਖ ਦਿੱਤੀ ਆ ਬੀਬੀਆਂ ਦਾ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ ਤੇ ਬਾਦਲ ਦੇ ਰਾਜ ਵਿੱਚ ਕੁੜੀ ਦੇ ਵਿਆਹ ਦੇ ਮੌਕੇ ਤੁਹਾਨੂੰ ਸਿਰਫ 16000 ਮਿਲਦਾ ਸੀ ਤੇ ਕਾਂਗਰਸ ਨੇ 51000 ਕੀਤਾ ਜਿਸ ਦਿਨ ਦੇ ਹੁਣ ਝਾੜੂ ਵਾਲੇ ਆਏ ਹੋਣੇ ਉਹਨਾਂ ਨੇ 1 ਰੁਪਈਆ ਤੱਕ ਜਿਹੜਾ ਵਧਾਇਆ ਨਹੀਂ ਤੇ ਸ਼ਗਨ ਸਕੀਮ ਵੀ ਆਉਂਦੀ ਨਹੀਂ ਇਸ ਦੇ ਨਾਲ ਹੀ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਪੰਜਾਬ 'ਚ ਹੜ੍ਹਾਂ ਨਾਲ ਨੁਕਸਾਨ ਹੋਇਆ ਉਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿੰਮੇਵਾਰ ਟਹਿਰਾਇਆ ਗਿਆ ਹੈ ਤੇ ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਘੇਰਿਆ ਹੈ ਤੇ ਬਿਆਨ ਵੀ ਤੁਹਾਨੂੰ ਸੁਣਾ ਦਿੰਨੇ ਆ ਲੈ ਹਜ਼ਾਰ ਰੁਪਆ ਕੀ ਦੇਣਾ ਸੀ ਮਾਂ ਬਿਆ ਪੁੱਟਾਂ ਨੇ 30 ਕਿਲੋ ਕਣਕ ਦੀ ਥਾਂ ਤੇ 5 ਕਿਲੋ ਕਣਕ ਮੋਟਾ ਮੌਲ ਪਾਈਆਂ ਤੁਸੀਂ ਹੁਣ ਕਹਿੰਦੀ ਆ ਹਾਂ ਇਹ ਗੱਲ ਠੀਕ ਆ ਪਰ ਉਦੋਂ ਝਾੜੂ ਬੜਾ ਫੇਰਿਆ ਬੇਬੇ ਅੱਛਾ ਸੁਣ ਲਾ 5 ਕਿਲੋ ਕਣਕ ਕਰਤੀ ਤੇ ਕਾਰਡ ਕੱਟਦੇ ਇਹ ਰੈਂਗੀ ਖੁੰਦੀ ਨਰੇਗਾ ਵੀ ਬੰਦ ਕਰਤੀ ਜਿਹੜੀ ਕਾਂਗਰਸ ਨੇ ਕੀਤੀ ਚਲਦੀ ਔਰ ਪਿੰਡਾਂ ਦੇ ਵਿੱਚ ਉਹ ਮਾੜਾ ਹਾਲ ਕਰਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦਾ ਦਿਹਾੜੀ ੱੱਪਾ ਕਰਕੇ ਬਜ਼ੁਰਗ ਬੇਬੇ ਨੇ ਆਪਦਾ ਕੰਮ ਚਲਾਉਣਾ ਸੀ ਕਈਆਂ ਦੀਆਂ ਪੈਨਸ਼ਨਾਂ ਕੱਢ ਦਿੱਤੀਆਂ ਇਹ ਹਾਲਾਤ ਹੈ ਪੰਜਾਬ ਦੀ ਸਰਕਾਰ ਦੇ ਤੇ ਬਦਲਾਅ ਦੀ ਸਰਕਾਰ ਦੇ ਹੁਣ 4 ਸਾਲ ਹੋ ਗਏ ਆ ਆਖੀਰਲਾ ਸਾਲ ਰਹਿ ਗਿਆ ਪਾਣੀ ਵਾਲੇ ਭਾਈ 2 ਮਿੰਟ ਖੜ੍ਹ ਗਿਆ ਯਾਰ ਫਿਰ ਉਹ ਮੈਂ ਪੋਲਾ ਲੱਗਿਆ ਉਹ ਤੋਂ ਪਾਣੀ ਮੰਡਣ ਲੱਗੇ ਆ। ਆ ਯਾਰ ਕਾਕਾ ਤੂੰ ਉਚਾਰੇ ਕਿਉਂ ਖੜਾ ਹੈ ਬਈ ਬਿਨਾ ਕੰਮ ਤੋਂ। ਸੋ ਇਹ ਹਾਲਾਤ ਹੈ ਪਿੰਡਾਂ ਦੇ ਵਿੱਚ। ਹੁਣ ਰੱਬ ਦੀ ਮਾਰ ਪੈ ਗਈ। ਹੜਾ ਗਏ। ਇਹ ਹੜਾ ਰੱਬ ਦੀ ਮਾਰ ਨਹੀਂ ਤਾਂ ਦਿੱਤੇ ਹੀ ਦਿੱਤੇ ਪਰ ਜੇ ਪੰਜਾਬ ਦੀ ਸਰਕਾਰ ਸਿਆਣੀ ਹੁੰਦੀ ਨਾ फेर ਕਿਹੜਾ 5 ਲੱਖ ਕਿੱਲੇ ਦਾ ਨੁਕਸਾਨ ਹੋਇਆ ਉਹ ਲੱਖ ਕਿੱਲੇ ਦਾ ਹੀ ਹੋਣਾ ਸੀ ਕਿਦੋਂ ਗੇਟ ਚੱਕਦੇ ਪਾਣੀ ਜਮਾ ਕਰਕੇ ਰੱਖਿਆ ਵੀ ਟੇਲਾ ਤੱਕ ਪਚਾਵਾਂਗੇ ਇੱਕੋ ਜਮ ਰਾਤ ਬਰਾਤੇ ਗੇਟ ਖੋਲਤੇ ਬਹਿਮਾਂ ਦੇ ਉਹ ਸਾਰਾ ਕੁਝ ਰੋੜ ਕੇ ਲੈ ਤੇ ਹੁਣ ਕਹਿੰਦਾ ਕਹਿੰਦਾ ਦਸੰਬਰ ਤੱਕ ਤੁਸੀਂ ਮਿੱਟੀ ਚੱਕ ਲੋ ਰੇਤਾ ਚੱਕ ਲੋ ਤੇ ਦਸੰਬਰ ਤੋਂ ਬਾਅਦ ਮਾਮਾ ਕੌਣ ਚੱਕੂਗਾ ਤੂੰ ਸਾਡੀ ਮਿੱਟੀ ਸਾਡਾ ਖੇਤ ਤੇ ਪਰਮਿਸ਼ਨ ਤੇਰੇ ਤੋਂ ਲੈਣੀ ਆ ਆਪਦਾ ਸਫਾਈ ਕਰਨ ਦੀ ਤੁਹਾਡੇ ਪਿੰਡੇ ਜਾਂ ਆਸੇ ਪਾਸੇ ਕਮਾਣੀਆਂ ਜਿਨ੍ਹਾਂ ਦੇ ਕੋਠੇ ਦੇ ਕਿਪੇ ਕਿੰਨੇ ਬਾਤੇ ਨੇ ਕਿਸੇ ਦਾ ਕੱਖ ਨਹੀਂ ਕੀਤਾ ਸਾਡਾ 1000 ਰੁਪਿਆ ਇਹਨਾਂ ਦਾ 1000 ਰੁਪਿਆ ਸਾਡੀਆਂ ਬੇਬੇ ਨੇ ਯਾਦ ਰੱਖਿਆ ਸਾਡਾ 1000 ਰੁਪਿਆ ਭੁੱਲ ਗਈਆਂ 500 ਪੈਨਸ਼ਨ ਹੁੰਦੀ ਸੀ ਆ ਬਾਗਲ ਦੇ ਰਾਜ ਕਾਂਗਰਸ ਆਈ 1500 ਕੀਤੀ ਇੱਕ ਮਿੰਟ ਜੋ ਬੋਲ ਲੀ ਆ। ਐਦਾਂ ਨਾਲ ਦੇ ਦਿੱਤਾ ਤੁਹਾਨੂੰ 10000 ਰੁਪਏ। ਬੱਸਾਂ ਦਾ ਕਿਰਾਇਆ ਬੀਬੀਆਂ ਬੇਬੇ ਦਾ ਮੁਫਤ ਕੀਤਾ। ਕਿਵੇਂ ਕੀਤਾ ਦੱਸੋ? ਕਾਂਗਰਸ ਪਾਰਟੀ ਨੇ 16000 ਮਿਲਦਾ ਸੀ ਬਾਦਲ ਦੇ ਰਾਜ ਚ ਤੁਹਾਨੂੰ ਕੁੜੀ ਦੇ ਵਿਆਹ ਦਾ। ਤੇ 51000 ਅਸੀਂ ਕੀਤਾ। ਤੇ ਆ ਜਿੱਦੇ ਦਾ ਆਇਆ। ਰੰਗਲਾ ਪੰਜਾਬ ਵਾਲੇ ਦੀ ਝਾੜੂ ਵਾਲੇ ਰੁਪਈਆ ਵਧਾਇਆ ਨਹੀਂ ਤੇ ਸ਼ਗਨ ਸਕੀਮ ਆਉਂਦੀ ਨਹੀਂ ਡੁੱਟ ਡੁੱਟ ਸਾਹ ਉਦੋਂ ਨੂੰ ਕੁੜੀ ਦੇ ਘਰ ਮੁੰਡਾ ਜੰਮ ਪੈਂਦਾ ਉਦੋਂ ਵੀ ਛੂਛਕ ਵੇਲੇ ਵੀ ਨਹੀਂ ਆਉਂਦਾ ਪੈਸੇ ਦੱਸੋ ਮੇਰੀ ਗੱਲ ਠੀਕ ਹੈ ਕੀ ਗਲਤ ਹੈ ਬੋਲੋ ਦੱਸਤਾ ਕੀ ਹੈ ਬਾਈ ਆ ਵੀ ਤੇਰਾ ਆਈ ਲੈ ਆਏ ਸੋ ਮੇਰੇ ਕਹਿਣ ਤੋਂ ਭਾਵ ਹੈ ਇਹ ਮੈਂ ਆਮ ਲੋਕਾਂ ਦੀਆਂ ਤਕਲੀਫਾਂ ਦਸੀਆਂ ਪੰਜਾਬ ਤੇ ਕਿੰਨਾ ਕਰਜ ਹੈ ਬਹੁtheta ਕਰਦੇ ਪਰ ਤੁਸੀਂ ਤਾਂ ਦਿੱਲੀ ਚਿੱਲਾ ਚਲਾਉਣਾ ਆਉਂਦਾ ਕਿਸੇ ਦਾ ਮੁੰਡਾ ਡੇ ਲਾਇਆ ਮਾਂ ਦੇ ਫੇ ਰੇਂਦਾ ਖਿੰਦਾ ਮੁੰਡਾ ਦਵਾਰੇ ਇੱਕ ਝਾੜੂ ਤੋਂ ਵਿਚਾਰਾ ਮਰ ਗਿਆ ਬੰਦਾ ਯਾਰ ਮਾੜੀ ਮੁੱਡੀ ਸ਼ਰਮ ਕਰ ਲੋ ਵੀ ਜਿਹੜਾ ਮਰ ਗਿਆ ਵਿਚਾਰਾ ਤੁਹਾਡੇ ਐਮਐਲਏ ਉਹਦੇ ਮੁੰਡੇ ਨੂੰ ਹੀ ਟਿੱਟ ਦੇ ਦਿਓ ਵਿਹਾਰੀ ਗੱਲ ਹੈ ਕਿ ਮਾੜੀ ਗੱਲਾਂ ਦੱਸੋ ਬੋਲੋ ਤਿੰਨ ਵਾਰੀ ਐਮਐਲਏ ਰਿਆ ਅਕਾਲੀਆਂ ਚ ਪਹਿਲਾਂ ਉਧਰ ਆਣੇ ਕੰਮ ਲੁੱਟਿਆ ਹੁਣ ਇੱਧਰ ਆ ਗਿਆ ਦੱਸੋ ਪਹਿਲਾਂ ਮੈਨੂੰ ਜੀਰਾ ਪਿਓ ਮਰ ਜੇ ਪੁਰੀ ਪੁੱਤ ਨਹੀਂ ਸੁਣਨੀ ਚਾਹੀਦੀ ਕਿ ਨਹੀਂ ਸੁਣਨੀ ਇਹਨਾਂ ਨੂੰ ਇੰਨੀ ਸ਼ਰਮ ਜਹਾ ਨਹੀਂ ਤੇ ਇਹਨਾਂ ਨੇ ਬੰਟੀ ਦਾ ਕੀ ਕਰਨਾ ਸੀ ਮੇਰੇ ਕਹਿਣ ਦਾ ਮੰਨ ਲਓ ਉਰੀ ਘਰ ਵਾਲੀ ਉਲਟਾ ਹੌਸਲਾ ਮੇਦਾ ਵੀ ਮੇਰਾ ਸਿਰ ਦਾ ਸਾਈਂ ਤਾਂ ਚਲਾ ਗਿਆ ਭਾਈ ਤੇ ਕਮ ਸੇ ਕਮ ਮੇਰੀ ਪਾਰਟੀ ਨੇ ਸਾਡੀ ਸੁਣੀ